ਸਾਡੀ ਗਈ ਆ।
ਪੁਲਿਸ ਨੇ ਕੋਈ ਐਕਸ਼ਨ ਨਹੀਂ ਕੀਤਾ। ਅਸੀਂ ਦਾਖਲ ਕਰਾ ਕੇ ਆਏ ਬੰਦੇ ਨੂੰ।
ਭਾਬੀ ਗਈ ਸਾਡੀ।
ਬਾਹੂ
ਬੰਦਾ ਚੱਕੋ। ਇਹ ਗੱਡੀਆਂ।
ਨਿਆ ਨੰਗਲ ਦੀ ਚੌਂਕੀ 'ਚ ਪੰਜ ਸਿਪਾਹੀ ਹੈ। ਭਨੂਪਲੀ ਤੱਕ ਦਾ ਇਲਾਕਾ, ਇਧਰੋਂ ਭਲਾਣ ਤੱਕ ਦਾ ਇਲਾਕੇ ਨੂੰ 16 ਸਿਪਾਹੀ ਡੀਲ ਕਰਦੇ। ਸਰਕਾਰਾਂ ਦੇ ਕੋਈ ਪੱਲੇ ਕੱਖ ਨਹੀਂ, ਗਨਮੈਨਾਂ ਦੀ ਡਾਰਾਂ ਲਈ ਫਿਰਦੇ। ਇਸ ਸੜਕ ਤੇ ਘੱਟੋ ਘੱਟ ਹਰ ਰੋਜ਼ ਦੋ ਦੋ ਤਿੰਨ ਤਿੰਨ ਬੰਦਿਆਂ ਦੀ ਮੌਤ ਹੁੰਦੀ। ਹਜੇ ਤੱਕ ਦੇਖ ਲਓ, ਐਂਬੂਲੈਂਸ ਨਹੀਂ ਪਹੁੰਚੀ। ਮੈਂ ਕਿਸੇ ਨੂੰ ਦੋਸ਼ ਨਹੀਂ ਦੇਣਾ ਚਾਹੁੰਦਾ। ਆਪਾਂ ਲੋਕਾਂ ਨੂੰ ਆਪਣੀਆਂ ਰਾਜਨੀਤਿਕ ਪਾਰਟੀਆਂ ਛੱਡ ਕੇ ਇਕੱਠੇ ਹੋਣਾ ਪੈਣਾ, ਰਾਜਨੀਤੀ ਛੱਡਣੀ ਪੈਣੀ, ਦਲਾਲੀ ਛੱਡਣੀ ਪੈਣੀ, ਇਮਾਨਦਾਰੀ ਕਰਕੇ ਕਰਪਸ਼ਨ ਛੱਡਣੀ ਪੈਣੀ, ਨਹੀਂ ਤਾਂ ਇੱਥੇ ਹੀ ਲਾਸ਼ਾਂ ਫਿਰਨੀਆਂ। ਅੱਜ ਅਸੀਂ ਰਾਜਨੀਤੀ ਕਰਨ ਲੱਗ ਗਏ, ਸਾਡਾ ਕੱਖ ਨਾ ਰਹੇ। ਜਿਹੜੇ ਲੋਕ ਇਸ ਟਾਈਮ ਸੱਤਾ ਦਾ ਸੁੱਖ ਭੋਗ ਰਹੇ, ਚਾਹੇ ਪਹਿਲੇ ਸੀ ਚਾਹੇ ਹੁਣ ਵਾਲੇ ਆ, ਕਿਸੇ ਨੇ ਕੋਈ ਪ੍ਰਬੰਧ ਨਹੀਂ ਕੀਤਾ। ਸਾਰੀਆਂ ਲਾਸ਼ਾਂ ਇੱਥੋਂ ਜਾਂਦੀਆਂ ਹਰ ਰੋਜ਼ ਦੋ ਦੋ ਲਾਸ਼ਾਂ, ਬੱਚੇ ਛੋਟੇ ਛੋਟੇ ਰੁਲ ਗਏ, ਅਨਾਥ ਹੋ ਗਏ, ਇੰਨੀਆਂ ਮੌਤਾਂ ਹੋਈਆਂ। ਪਰਸੋਂ ਰਾਤ ਐਕਸੀਡੈਂਟ ਹੋਇਆ, ਉਹ ਤੋਂ ਪਹਿਲਾਂ ਐਕਸੀਡੈਂਟ ਹੋਇਆ, NFL ਚੌਕ ਤੇ ਐਕਸੀਡੈਂਟ ਹੋਇਆ, ਮਹਿਤਪੁਰ ਐਕਸੀਡੈਂਟ ਹੋਇਆ, ਕਿਸੇ ਨੇ ਨਹੀਂ ਪੁੱਛਿਆ।
ਨੰਗਲ ਸ਼੍ਰੀ ਅਨੰਦਪੁਰ ਸਾਹਿਬ ਮੁੱਖ ਮਾਰਗ ਦੇ ਉੱਤੇ ਜਵਾਹਰ ਮਾਰਕੀਟ ਦੇ ਲਾਗੇ ਇੱਕ ਦਰਦਨਾਕ ਸੜਕੀ ਹਾਦਸਾ ਵਾਪਰਿਆ, ਜਿਸ ਦੇ ਵਿੱਚ ਇੱਕ ਮਹਿਲਾ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ। ਮਿਲੀ ਜਾਣਕਾਰੀ ਮੁਤਾਬਿਕ ਸਥਾਨਕ ਨਿਵਾਸੀ ਗੁਲਸ਼ਨ ਕੁਮਾਰ ਆਪਣੀ ਪਤਨੀ ਅਤੇ ਬੱਚੇ ਦੇ ਨਾਲ ਆਪਣੇ ਘਰ ਨੂੰ ਜਾ ਰਿਹਾ ਸੀ ਤੇ ਜਦੋਂ ਉਹ ਜਵਾਹਰ ਮਾਰਕੀਟ ਦੇ ਲਾਗੇ ਪਹੁੰਚਿਆ ਤਾਂ ਕਿਸੇ ਅਣਪਛਾਤੇ ਵਾਹਨ ਨੇ ਉਸ ਨੂੰ ਫੇਟ ਮਾਰ ਦਿੱਤੀ, ਜਿਸ ਦੇ ਚਲਦਿਆਂ ਇਹ ਭਿਆਨਕ ਸੜਕੀ ਹਾਦਸਾ ਵਾਪਰਿਆ ਤੇ ਇਸ ਦੇ ਵਿੱਚ ਗੁਲਸ਼ਨ ਕੁਮਾਰ ਦੀ ਪਤਨੀ ਦੀ ਮੌਕੇ ਤੇ ਹੀ ਮੌਤ ਹੋ ਗਈ। ਇਸ ਭਿਆਨਕ ਸੜਕ ਹਾਦਸੇ ਦਾ ਪਤਾ ਚੱਲਦਿਆਂ ਹੀ ਵੱਡੀ ਗਿਣਤੀ ਦੇ ਵਿੱਚ ਸਥਾਨਕ ਲੋਕ ਵੀ ਮੌਕੇ ਉੱਤੇ ਜਮ੍ਹਾਂ ਹੋ ਗਏ ਤੇ ਪਰਿਵਾਰਕ ਮੈਂਬਰਾਂ ਨੇ ਸਥਾਨਕ ਵਾਸੀਆਂ ਦੇ ਨਾਲ ਦੋਸ਼ੀਆਂ ਦੇ ਖਿਲਾਫ ਕਾਰਵਾਈ ਕਰਨ ਨੂੰ ਲੈ ਕੇ ਰੋਸ ਪ੍ਰਦਰਸ਼ਨ ਕੀਤਾ। ਪਰਿਵਾਰਕ ਮੈਂਬਰਾਂ ਨੇ ਮੰਗ ਕੀਤੀ ਹੈ ਕਿ ਜਲਦ ਤੋਂ ਜਲਦ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਾਵੇ। ਉਧਰ ਮੌਕੇ ਉੱਤੇ ਪਹੁੰਚੀ ਪੁਲਿਸ ਨੇ ਲੋਕਾਂ ਨੂੰ ਆਸ਼ਵਾਸਨ ਦਿੱਤਾ ਕਿ 24 ਘੰਟੇ ਦੇ ਅੰਦਰ ਦੋਸ਼ੀ ਨੂੰ ਗ੍ਰਿਫਤਾਰ ਕੀਤਾ ਜਾਵੇਗਾ। ਥਾਣਾ ਮੁਖੀ ਰਾਹੁਲ ਸ਼ਰਮਾ ਦੇ ਦਿੱਤੇ ਆਸ਼ਵਾਸਨ ਤੋਂ ਬਾਅਦ ਇਹ ਧਰਨਾ ਸਮਾਪਤ ਕੀਤਾ ਗਿਆ, ਪਰ ਬਾਰ-ਬਾਰ ਲੋਕ ਇੱਕੋ ਗੱਲ ਕਹਿੰਦੇ ਨਜ਼ਰ ਆਏ ਕਿ ਇਸ ਮਾਰਗ ਦੇ ਉੱਤੇ ਜੋ ਓਵਰ ਸਪੀਡ ਗੱਡੀਆਂ ਚੱਲ ਰਹੀਆਂ ਹਨ, ਉਹਨਾਂ ਨੂੰ ਲਗਾਮ ਲਗਾਈ ਜਾਵੇ ਤੇ ਇੱਥੇ CCTV ਕੈਮਰੇ ਵੀ ਲਗਾਏ ਜਾਣ। ਮ੍ਰਿਤਕ ਮਹਿਲਾ ਦੇ ਪਰਿਵਾਰਕ ਮੈਂਬਰਾਂ ਨੇ ਰੋਂਦਿਆਂ ਵਿਲਾਪ ਕਰਦਿਆਂ ਇੱਕੋ ਗੱਲ ਦੀ ਮੰਗ ਕੀਤੀ ਕਿ ਉਹਨਾਂ ਨੂੰ ਇਨਸਾਫ ਚਾਹੀਦਾ ਹੈ ਤੇ ਦੋਸ਼ੀ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਣਾ ਚਾਹੀਦਾ ਹੈ।
ਦੋਨੇ ਪਾਸੇ, ਦੋਨੇ ਪਾਸੇ। ਕਿਸੇ ਦੀ ਨਹੀਂ ਚੱਲਣੀ, ਕੋਈ ਸਰਕਾਰ ਨਹੀਂ ਚੱਲਣੀ।
ਕੋਈ ਸਰਕਾਰ ਸਹੀ ਗੱਲ ਹੈ, ਸਹੀ, ਬਹੁਤ ਦੁੱਖ ਵਾਲੀ ਗੱਲ ਹੈ।
ਜੋ ਕਹਿੰਦੇ ਲੋਕਲ ਲੋਕ।
ਸਾਨੂੰ ਕੋਈ ਵਿਸ਼ਵਾਸ ਦਵਾ।
ਮੌਕੇ ਤੇ ਬੁਲਾਈਏ ਕਿਸੇ?
ਹਾਂ, ਬੁਲਾ, ਹਾਂ।
ਬਸ ਆਪਾਂ ਇੱਥੇ ਕਰ ਦੋ, ਇੱਥੇ ਗੱਡੀਆਂ ਨਹੀਂ, ਆ ਗੱਡੀਆਂ ਜਿਹੜੀਆਂ ਹਿਮਾਚਲ ਵਾਲੀਆਂ ਜਿਹੜੀਆਂ ਮਾਰ ਕੇ ਜਾਂਦੀਆਂ ਹਰ ਰੋਜ਼, ਰੋਕ।
ਬਾਬਾ, ਬਾਬਾ।
ਭਾਈ, ਬੱਸਾਂ ਵਾਲੇ ਉੱਪਰ ਨੂੰ ਚੜ੍ਹਦੇ, ਬੱਸਾਂ ਵਾਲੇ ਕਿਹੜਾ ਘੱਟ ਹੈ?
ਬੰਦਾ ਫੜੋ 24 ਘੰਟੇ 'ਚ ਬਸ।
ਕੋਈ ਨਹੀਂ, ਕੋਈ ਨਹੀਂ, ਹਜੇ ਰੁਕ। ਇੱਕ ਮਿੰਟ, ਕਿਆ ਕਹਿੰਦੇ?
ਸੋਨੂ ਅਰੋੜਾ।
ਕਿਆ ਕਹਿੰਦੇ?
ਉਹਦੀ ਵਾਈਫ ਦੀ
ਲਾਈਵ ਕਰ ਲਓ ਆਪਣੇ ਚੈਨਲ ਪਰ।
ਹਾਂ।
ਲਾਈਵ ਕਰ ਲਓ, ਲਾਈਵ।
ਯਾਰ ਦੱਸੋ, ਯਾਰ ਦੱਸੋ ਯਾਰ, ਸੀਸੀਟੀਵੀ ਕੈਮਰੇ, ਉਹ ਬੰਦਾ ਅਵਿਨਾਸ਼, ਉਹ ਵਿਚਾਰਾ ਸੋਚੋ ਬੈਠਾ।
ਤੁਸੀਂ ਫੋਨ ਕਿਹਨੂੰ ਕੀਤਾ?
ਅਵਿਨਾਸ਼ ਜਿਹੜਾ ਇੰਚਾਰਜ ਇੱਥੇ ਦਾ।
ਚੱਕਿਆ ਉਹਨਾਂ ਨੇ?
ਸੋਚੋ ਵੇ।
ਕੋਈ ਨਹੀਂ, ਬੋਲਣ ਦੀ ਲੋੜ ਨਹੀਂ, ਆਣ ਦੋ ਪੁਲਿਸ ਨੂੰ ਜਿਹੜੀ ਆਂਦੀ ਅਫਸਰ।
ਨਾ ਕੁਝ ਨਹੀਂ।
ਜੇ ਸਰਕਾਰਾਂ ਮਰਦੀਆਂ।
ਹਾਂ।
ਭਾਜੀ, 1 ਘੰਟਾ ਹੋ ਗਿਆ ਐਕਸੀਡੈਂਟ ਹੋਏ ਨੂੰ, ਕੋਈ ਪੁਲਿਸ ਵਾਲਾ ਕੋਈ ਕੋਈ ਵੱਡਾ ਅਫਸਰ ਨਹੀਂ ਆਇਆ
ਜਿੱਥੇ ਕੈਮਰੇ ਬੰਦ ਪਏ, ਵੀ ਬੰਦ ਪਏ।
ਬਾਬਾ
ਉਹਨਾਂ ਦੇ ਦੱਲੇ ਸਿਰਫ ਇੱਥੇ ਰਾਜਨੀਤੀ ਕਰ ਸਕਦੇ।
ਬਾਬੇ ਹੋ ਗਏ ਅੱਜ ਤਾਂ ਮੈਂ
ਰੋਜ਼ ਲਹੂ ਨਾਲ ਸੜਕਾਂ ਲਾਲ ਹੋ ਰਹੀਆਂ।
ਦੇਖੋ ਹੈ, ਮੈਂ ਇੱਥੇ ਲਾਸ਼ ਤੇ ਰਾਜਨੀਤੀ ਨਹੀਂ ਕਰ ਰਿਹਾ, ਪਰ ਸਾਡੀਆਂ ਜਿਹੜੀਆਂ ਜ਼ਿੰਦਗੀਆਂ, ਮੌਤਾਂ ਸਸਤੀਆਂ ਹੋ ਗਈਆਂ। ਸਰਕਾਰਾਂ ਦਾ ਕੋਈ ਪ੍ਰਬੰਧ ਨਹੀਂ ਹੈ, ਚਾਹੇ ਕੋਈ ਵੀ ਸਰਕਾਰ ਦੀ ਸੰਸਥਾ ਹੋਵੇ। ਮੈਂ ਨਹੀਂ ਕਹਿੰਦਾ, ਕਿਸੇ ਨੂੰ ਦੋਸ਼ ਨਹੀਂ ਦਿੰਦਾ, ਪੁਲਿਸ ਪ੍ਰਸ਼ਾਸਨ ਦੀ ਗੱਲ ਕਹਿੰਦਾ, ਮੈਂ ਮਾੜਾ ਨਹੀਂ ਕਹਿੰਦਾ। ਕੇਵਲ ਥਾਣੇ 'ਚ 11 ਸਿਪਾਹੀ ਆ ਅਫਸਰਾਂ ਨੂੰ ਮਿਲਾ ਕੇ। ਨਿਆ ਨੰਗਲ ਦੀ ਚੌਂਕੀ 'ਚ ਪੰਜ ਸਿਪਾਹੀ ਹੈ। ਭਨੂਪਲੀ ਤੱਕ ਦਾ ਇਲਾਕਾ, ਇਧਰੋਂ ਭਲਾਣ ਤੱਕ ਦਾ ਇਲਾਕੇ ਨੂੰ 16 ਸਿਪਾਹੀ ਡੀਲ ਕਰਦੇ। ਸਰਕਾਰਾਂ ਦੇ ਕੋਈ ਪੱਲੇ ਕੱਖ ਨਹੀਂ, ਗਨਮੈਨਾਂ ਦੀ ਡਾਰਾਂ ਲਈ ਫਿਰਦੇ। ਇਸ ਸੜਕ ਤੇ ਘੱਟੋ ਘੱਟ ਹਰ ਰੋਜ਼ ਦੋ ਦੋ ਤਿੰਨ ਤਿੰਨ ਬੰਦਿਆਂ ਦੀ ਮੌਤ ਹੁੰਦੀ। ਕੋਈ, ਇੱਕ ਮਿੰਟ, ਇੱਕ ਮਿੰਟ ਜੀ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਕੋਈ ਪੁੱਛਣ ਵਾਲਾ ਨਹੀਂ। ਮੇਰੇ ਭਰਾਓ, ਮੈਂ ਬੇਨਤੀ ਕਰਦਾ ਨੰਗਲ ਵਾਸੀਆਂ ਨੂੰ, ਤੁਸੀਂ ਮੰਡੀ ਰੋਡ ਤੇ ਜਾਓ, ਬਿਲਾਸਪੁਰ ਤੋਂ, ਕੀਰਤਪੁਰ ਸਾਹਿਬ ਤੋਂ ਬਾਅਦ 60 ਦੀ ਸਪੀਡ ਹੈ, ਟ੍ਰੈਫਿਕ ਦੀ ਲਿਮਟ ਹੈ, ਇੱਕ ਸਪੀਡ ਲਿਮਟ ਹੈ। ਇੱਥੇ ਮਹਿਤਪੁਰ ਤੋਂ ਲੈ ਕੇ ਆਨੰਦਪੁਰ ਸਾਹਿਬ ਤੱਕ ਕੋਈ ਨਾਕਾ ਨਹੀਂ, ਕੋਈ ਕਿਸੇ ਦਾ ਚਲਾਨ ਨਹੀਂ। ਹਜੇ ਤੱਕ ਦੇਖ ਲਓ, ਐਂਬੂਲੈਂਸ ਨਹੀਂ ਪਹੁੰਚੀ। ਮੈਂ ਕਿਸੇ ਨੂੰ ਦੋਸ਼ ਨਹੀਂ ਦੇਣਾ ਚਾਹੁੰਦਾ। ਆਪਾਂ ਲੋਕਾਂ ਨੂੰ ਆਪਣੀਆਂ ਰਾਜਨੀਤਿਕ ਪਾਰਟੀਆਂ ਛੱਡ ਕੇ ਇਕੱਠੇ ਹੋਣਾ ਪੈਣਾ, ਰਾਜਨੀਤੀ ਛੱਡਣੀ ਪੈਣੀ, ਦਲਾਲੀ ਛੱਡਣੀ ਪੈਣੀ, ਇਮਾਨਦਾਰੀ ਕਰਕੇ ਕਰਪਸ਼ਨ ਛੱਡਣੀ ਪੈਣੀ, ਨਹੀਂ ਤਾਂ ਇੱਥੇ ਹੀ ਲਾਸ਼ਾਂ ਫਿਰਨੀਆਂ। ਅੱਜ ਅਸੀਂ ਰਾਜਨੀਤੀ ਕਰਨ ਲੱਗ ਗਏ, ਸਾਡਾ ਕੱਖ ਨਾ ਰਹੇ। ਜਿਹੜੇ ਲੋਕ ਇਸ ਟਾਈਮ ਸੱਤਾ ਦਾ ਸੁੱਖ ਭੋਗ ਰਹੇ, ਚਾਹੇ ਪਹਿਲੇ ਸੀ ਚਾਹੇ ਹੁਣ ਵਾਲੇ ਆ, ਕਿਸੇ ਨੇ ਕੋਈ ਪ੍ਰਬੰਧ ਨਹੀਂ ਕੀਤਾ। ਸਾਰੀਆਂ ਲਾਸ਼ਾਂ ਇੱਥੋਂ ਜਾਂਦੀਆਂ ਹਰ ਰੋਜ਼, ਦੋ ਦੋ ਲਾਸ਼ਾਂ, ਬੱਚੇ ਛੋਟੇ ਛੋਟੇ ਰੁਲ ਗਏ, ਅਨਾਥ ਹੋ ਗਏ, ਇੰਨੀਆਂ ਮੌਤਾਂ ਹੋਈਆਂ। ਪਰਸੋਂ ਰਾਤ ਐਕਸੀਡੈਂਟ ਹੋਇਆ, ਉਹ ਤੋਂ ਪਹਿਲਾਂ ਐਕਸੀਡੈਂਟ ਹੋਇਆ, NFL ਚੌਕ ਤੇ ਐਕਸੀਡੈਂਟ ਹੋਇਆ, ਮਹਿਤਪੁਰ ਐਕਸੀਡੈਂਟ ਹੋਇਆ, ਕਿਸੇ ਨੇ ਨਹੀਂ ਪੁੱਛਿਆ। ਮੇਰੀ ਬੇਨਤੀ ਨੰਗਲ ਵਾਸੀਆਂ ਨੂੰ, ਰਾਜਨੀਤੀ ਦਾ ਕੋਈ ਇਹ ਧਰਨਾ ਨਹੀਂ ਹੈ।
ਆਪਾਂ ਇਕੱਠੇ ਹੋ ਜਾਈਏ। ਹਰ ਰੋਜ਼ ਰਾਤ ਨੂੰ ਅਸੀਂ ਸਫ਼ਰ ਕਰਦੇ। ਗਰੀਬ ਇਲਾਕਾ ਹੈ, ਮਿਡਲ ਕਲਾਸ ਇਲਾਕਾ ਹੈ, ਕਿਸੇ ਕੋਲ ਸਕੂਟਰ ਹੈ, ਕਿਸੇ ਕੋਲ ਸਾਈਕਲ ਹੈ। ਰਾਤ ਨੂੰ ਦਿਹਾੜੀਦਾਰ ਬੰਦਾ ਜਾਂਦਾ। ਹਰ ਇੱਕ ਦੀ ਮੌਤ, ਹਰ ਇੱਕ ਦੀ ਮਾਂ ਉਡੀਕਦੀ ਰਾਤ ਨੂੰ, ਹਰ ਇੱਕ ਦਾ ਪਿਓ ਉਡੀਕਦਾ ਮੇਰਾ ਬੱਚਾ ਕਿੱਦਾਂ ਆਊਗਾ। ਬੱਚੇ ਆਪਣੇ ਬਾਪ ਨੂੰ ਉਡੀਕਦੇ ਹਰ ਰੋਜ਼ ਵੀ ਕਿੱਦਾਂ ਆਉਂਗੇ। ਪਰ ਸਰਕਾਰਾਂ ਨਾਂ ਦੀ ਕੋਈ ਚੀਜ਼ ਨਹੀਂ ਹੈ। ਸਾਡੀਆਂ ਵੀਰੋ ਲਾਸ਼ਾਂ ਸਸਤੀਆਂ ਹੋ ਗਈਆਂ। ਇਕੱਠੇ ਹੋ ਜਾਓ, ਆਪਾਂ ਇੱਥੇ ਇੱਕ ਪ੍ਰੋਗਰਾਮ ਬਣਾਈਏ। ਇਹ ਲਾਸ਼ਾਂ ਅੱਜ ਇਹ ਕਹੇ ਇਹਦੀ ਭੈਣ ਦੀ ਲਾਸ਼ ਗਈ, ਕੱਲ੍ਹ ਨੂੰ ਪਤਾ ਨਹੀਂ ਕਿਹਦੀ ਲਾਸ਼ ਜਾਣੀ। ਮੈਂ ਰਾਜਨੀਤਿਕ ਪਾਰਟੀ ਦੀ ਕਿਸੇ ਲੀਡਰ ਦੀ ਨਿੰਦਾ ਨਹੀਂ ਕਰਦਾ, ਪਰ ਮੈਂ ਬੇਨਤੀ ਕਰਦਾ ਪੁਲਿਸ ਵਾਲੇ ਭਰਾਓ, ਪ੍ਰਸ਼ਾਸਨ ਵਾਲਿਓ, ਡਿਪਟੀ ਕਮਿਸ਼ਨਰ ਸਾਹਿਬ, ਐਸਐਸਪੀ ਸਾਹਿਬ, ਸਾਡੀਆਂ ਲਾਸ਼ਾਂ ਨੂੰ ਹੋਰ ਰੋਕਣ ਤੋਂ ਰੋਕ ਲਓ, ਲੋਥਾਂ ਦਾ ਢੇਰ ਨਾ ਲਾਓ ਇੱਥੇ ਆ ਕੇ। ਕਿਰਪਾ ਕਰਕੇ ਟ੍ਰੈਫਿਕ ਦੀ ਸਪੀਡ ਲਿਮਟ ਕਰ ਦਿਓ, ਨਾਕੇ ਲਾਓ, ਚਾਹੇ ਸਾਡੇ ਬੱਚੇ ਤੇਜ਼ ਚਲਾਉਂਦੇ, ਚਾਹੇ ਕੋਈ ਦੁਸ਼ਮਣ ਤੇਜ਼ ਚਲਾਉਂਦਾ, ਉਹਦੇ ਚਲਾਨ ਕੱਟੋ। ਮੇਰੀ ਬੇਨਤੀ ਭਰਾਵਾਂ ਨੂੰ, ਪ੍ਰੈਸ ਵਾਲਿਆਂ ਨੂੰ ਹੈ ਕਿ ਭਰਾਓ, ਅੱਜ ਕਿਸੇ ਦੀ ਭੈਣ ਮਰੀ, ਕੱਲ੍ਹ ਨੂੰ ਕਿਸੇ ਦਾ ਭਰਾ ਮਰਿਆ, ਲਾਸ਼ਾਂ ਸਾਡੇ ਘਰਾਂ 'ਚ ਜਾ ਰਹੀਆਂ, ਬਾਹਰੋਂ ਤੇਜ਼ ਟ੍ਰੈਫਿਕ ਆਂਦੀ। ਅਸੀਂ ਇਕੱਠੇ ਹੋ ਕੇ ਆਪਾਂ ਪਹਿਲਾਂ ਨੂੰ ਪਿੱਟੀਏ ਕਿ ਇੱਥੇ ਟ੍ਰੈਫਿਕ ਦੀ ਲਿਮਟ ਕੋਈ ਪੈਦਾ ਕਰੋ। ਜਿਹੜਾ ਵੀ ਕੋਈ ਗਲਤ ਕਰਦਾ, ਕਿਸੇ ਦਾ ਵੀ ਕੋਈ ਗਲਤੀ ਹੈ, ਉਹਦਾ ਚਲਾਨ ਕੱਟੋ, ਚਾਹੇ ਸਾਡਾ ਭਰਾ ਹੈ, ਚਾਹੇ ਸਾਡੀ ਭੈਣ ਹੈ। ਹਿਮਾਚਲ ਵਾਲੇ ਭਰਾ ਨੂੰ ਮੈਂ ਬੇਨਤੀ ਕਰਦਾ, ਤੁਸੀਂ ਊਨੇ ਨੂੰ ਜਾਂਦੇ 60 ਦੀ ਸਪੀਡ ਤੇ ਜਾਂਦੇ, ਪਰ ਜਦ ਤੁਸੀਂ ਮਹਿਤਪੁਰ ਤੋਂ ਆਉਂਦੇ ਤੁਸੀਂ 120 ਦੀ ਤੇ ਆਉਂਦੇ, ਕੋਈ ਸ਼ਰਮ ਕਰ ਲਓ। ਕੀਰਤਪੁਰ ਸਾਹਿਬ ਤੋਂ ਜਦ ਅਸੀਂ ਮੰਡੀ ਨੂੰ ਜਾਂਦੇ, ਅਸੀਂ 60 ਦੀ ਸਪੀਡ ਤੇ ਜਾਂਦੇ, ਪਰ ਜਦ ਬਿਲਾਸਪੁਰ ਤੋਂ ਉਤਰਦੇ ਇੱਥੇ 100 ਦੀ ਸਪੀਡ ਤੇ, ਕੋਈ ਪੁਲਿਸ ਵਾਲਾ ਰੋਕਣ ਨੂੰ ਨਹੀਂ ਹੈ। ਆਹ ਦੇਖ ਲਓ, ਤੁਸੀਂ ਕਹਿੰਦੇ ਕਿ ਐਂਬੂਲੈਂਸ ਆਏ, ਕਿਹੜੀ ਐਂਬੂਲੈਂਸ ਆ ਗਈ? ਮੈਂ ਆਪਣੀ ਪਾਰਟੀ ਨੂੰ ਵੀ ਗਾਲਾਂ ਕੱਢਦਾ ਰਹਿਣਾ, ਮੈਂ ਲੋਕਾਂ ਨੂੰ ਵੀ ਗਾਲਾਂ ਕੱਢਦਾ, ਪਰ ਮੇਰਾ ਗਾਲਾਂ ਕੱਢਣ ਦਾ ਮਕਸਦ ਕਿਸੇ ਦੀ ਨਿੰਦਾ ਕਰਨਾ ਨਹੀਂ ਹੈ। ਪਰ ਭਰਾਓ, ਆਪਣੇ ਦਿਲ ਤੇ ਹੱਥ ਰੱਖ ਕੇ ਸੋਚੋ, ਸਾਡੀ ਭੈਣ, ਸਾਡਾ ਕੋਈ ਭਰਾ ਜਿਹਦਾ ਐਕਸੀਡੈਂਟ ਹੋਇਆ, ਕੋਈ ਵਾਰਸ ਹੈ ਤੁਹਾਡਾ? ਸਾਡਾ ਕੋਈ ਵਾਰਸ ਨਹੀਂ, ਅਸੀਂ ਅਨਾਥ ਹੈ, ਕੋਈ ਪੁੱਛਣ ਨਹੀਂ ਆਂਦਾ। ਮੈਂ ਇੱਕ ਬੇਨਤੀ ਕਰਦਾ ਕਿ ਆਪਾਂ ਇਕੱਠੇ ਹੋ ਕੇ ਆਪਾਂ ਜਿਹੜੀਆਂ ਮੌਤਾਂ ਹੋ ਰਹੀਆਂ ਇਹਨਾਂ ਨੂੰ ਰੋਕੀਏ। ਟ੍ਰੈਫਿਕ ਦੀ ਕੋਈ ਪ੍ਰਬੰਧ ਹੋਵੇ, ਕੋਈ ਸਪੀਡ ਦੀ ਲਿਮਟ ਹੋਵੇ, ਕੋਈ ਐਂਬੂਲੈਂਸ ਆਵੇ। ਤੁਸੀਂ ਦੱਸੋ ਕਿਹੜੀ ਐਂਬੂਲੈਂਸ ਆ ਗਈ? ਕਹਿੰਦੇ ਜੀ 30 ਮਿੰਟ ਚ ਪਹੁੰਚ ਜਾਂਦੀ, 15 ਚ ਪਹੁੰਚ ਜਾਂਦੀ।
112 ਨੰਬਰ, 112 ਨੰਬਰ। ਇਹ ਕਹਿੰਦੇ ਜੀ ਆਪਾਂ 112 ਨੰਬਰ ਜਲਦੀ ਲਾਈ, 112 ਨੰਬਰ।
ਇੱਕ ਬੇਨਤੀ ਹੈ ਤੁਹਾਡੇ ਥਰੂ, ਆਪਾਂ ਜਜ਼ਬਾਤੀ ਆ, ਪਰ ਮੇਰੀ ਹੱਥ ਜੋੜ ਕੇ ਬੇਨਤੀ ਹੈ ਪੱਤਰਕਾਰ ਭਰਾਵਾਂ ਨੂੰ ਵੀ।
ਭਾਜੀ, ਤੁਸੀਂ ਬੇਬਾਕ ਟਿੱਪਣੀਕਾਰ ਹੋ, ਤੁਹਾਡੀ ਬੇਬਾਕੀ ਵੀ ਆਪਾਂ ਵਾਕਫ ਹੈ ਉਹਦੇ ਨਾਲੋਂ। ਸਾਨੂੰ ਮਾੜਾ ਜਿਹਾ ਬਰੀਫ ਕਰ ਦਿਓ ਅੱਜ ਦੇ ਹਾਦਸੇ ਬਾਰੇ, ਮਾੜਾ ਬਰੀਫ ਕਰ ਦਿਓ, ਕਿਹਦਾ ਹਾਦਸਾ ਹੋਇਆ, ਕਿੱਦਾਂ ਕਿੱਦਾਂ ਹੋਇਆ?
ਭਾਜੀ, ਕਿਹੜੀ ਜਗ੍ਹਾ ਹੋਇਆ?
ਬਾਲੀ ਸਾਹਿਬ।
ਦੇਖੋ ਜੀ, ਜਿਹੜੀ ਇਹ ਮੇਰੀ ਭਰਜਾਈ ਹੈ, ਮੇਰੇ ਫੈਮਿਲੀ ਇਨ ਕਨਿਕਾ ਅਰੋੜਾ। ਮੇਰੀ ਫੈਮਿਲੀ ਮੈਂਬਰ ਹੈ, ਮੇਰਾ ਸਭ ਕੁਝ ਹੈ, ਯਾਨੀ ਕਿ ਆਲ ਇਨ ਮੈਂ ਜੇ ਬਲਿੰਦਰ ਬਾਲੀ ਦਾ, ਯਾਨੀ ਕਿ ਉਹ ਨਹੀਂ ਮੈਂ ਬੋਲ ਰਿਹਾ, ਠੀਕ, ਪਰ ਮੇਰਾ ਪਰਿਵਾਰ ਹੀ ਹੈ, ਠੀਕ ਹੈ। ਕਨਿਕਾ ਅਰੋੜਾ, ਗੁਲਸ਼ਨ ਅਰੋੜਾ ਇਹਨਾਂ ਦਾ ਹਸਬੈਂਡ ਹੈ, ਉਹ ਪੀਜੀਆਈ ਰੈਫਰ ਕਰਤਾ। ਦੇਖੋ ਜੀ, ਐਕਸੀਡੈਂਟ ਹੋਇਆ, ਅੱਧਾ ਘੰਟਾ ਹੋ ਗਿਆ।
ਕਿੱਦਾਂ ਹੋਇਆ?
ਕਿੱਥੋਂ ਆ ਰਹੇ ਸੀ?
ਇਹ ਘਰ ਨੂੰ ਜਾ ਰਹੇ ਤੇ ਗੱਡੀ ਵਾਲੇ ਨੇ ਉਹ ਕੀਤਾ, ਹਿੱਟ ਕੀਤਾ। ਉਹਦੇ ਬਾਅਦ ਟਰੱਕ ਆਇਆ, ਉਹ ਕੁਚਲ ਗਿਆ। ਚਲੋ, ਗੱਡੀ ਨੇ ਹਿੱਟ ਕੀਤਾ, ਗੱਡੀ ਵਾਲਾ ਨੱਠ ਗਿਆ।
ਗੱਡੀ ਵਾਲਾ ਨੱਠ ਗਿਆ।
ਨੱਠ ਗਿਆ ਜੀ।
ਕਾਰ ਵਾਲਾ ਨੱਠ ਗਿਆ।
ਨੱਠ ਗਿਆ। ਉਹਦੇ ਬਾਅਦ ਗੱਡੀ ਉਹ ਟੱਟ ਕੇ ਉਹ ਵੀ ਨੱਠ ਗਿਆ। ਸਾਡੇ ਇੱਥੇ
ਬੋਲੋ, ਬੋਲੋ, ਬੋਲੋ।
ਐਮਪੀ ਕੋਠੀ ਸਾਡੇ ਸੀਸੀ ਕੈਮਰੇ ਲੱਗੇ ਹੋਏ, ਨਗਰ ਕੌਂਸਲ ਲੱਗੇ ਹੋਏ, ਨਗਰ ਕੌਂਸਲ ਲੱਗੇ। ਨਗਰ ਕੌਂਸਲ ਹਰ ਮਹੀਨੇ 50 ਸਾਲ, ਹਰ ਮਹੀਨੇ ਸਾਲ 50 ਲੱਖ ਰੁਪਇਆ ਖਰਚਦੀ ਕੈਮਰੇ ਵਾਸਤੇ। ਜਿਹੜਾ ਇਹਨਾਂ ਦਾ ਇੰਚਾਰਜ ਹੈ, ਉਹ ਸਵਿੱਚ ਆਫ ਕੇ ਬੈਠਾ 909 ਵਜੇ। ਕੱਲ ਮੇਰੀ ਗੱਲ ਸੁਣੋ, ਕੋਈ ਅੱਜ ਐਕਸੀਡੈਂਟ ਹੋ ਗਿਆ, ਮੇਰੀ ਮਿਸਿਜ਼ ਐਮਸੀ ਹੈ, ਸਾਡੇ ਪਰਿਵਾਰ ਦਾ।
ਭਾਜੀ, ਤੁਹਾਡਾ ਕਹਿਣ ਦਾ ਮਕਸਦ ਹੈ ਜਿਹੜੀ ਗੱਡੀ ਹਿੱਟ ਕਰਕੇ ਗਈ, ਉਹ ਕੌਂਸਲ ਦੇ ਕੈਮਰਿਆਂ ਵਿੱਚ ਨਹੀਂ ਆਈ?
ਨਹੀਂ, ਨਹੀਂ, ਭਾਜੀ ਯਾਰ।
ਜਦੋਂ 13 ਅਪ੍ਰੈਲ ਨੂੰ ਬੱਗਾ ਕਤਲਕਾਂਡ ਹੋਇਆ ਸੀਗਾ, ਉਦੋਂ ਵੀ ਕੁਝ ਪੱਤਰਕਾਰਾਂ ਨੇ ਇਹ ਚੀਜ਼ ਜਨਤਕ ਕੀਤੀ ਸੀਗੀ, 131 ਕੈਮਰੇ ਨੰਗਲ ਨਗਰ ਕੌਂਸਲ ਨੇ ਕਰੀਬ 45 ਲੱਖ ਰੁਪਏ ਦੀ ਲਾਗਤ ਨਾਲ ਲਗਾਏ, ਉਹਨਾਂ ਵਿੱਚੋਂ ਮਹਿਜ਼ ਚਾਰ ਚੱਲਦੇ ਸੀਗੇ। ਠੀਕ ਹੈ ਜੀ। ਤੇ ਅੱਜ ਕਿੰਨੇ ਕੈਮਰੇ ਚੱਲਦੇ ਕੌਂਸਲ ਦੇ? ਤੁਸੀਂ ਕੌਂਸਲ ਦੇ ਨੁਮਾਇੰਦੇ ਹੋ।
ਐਕਚੁਅਲੀ ਕੀ ਹੈਗਾ, ਜਿਹੜੇ ਅਵਿਨਾਸ਼ ਜੀ ਨਾ ਇੰਚਾਰਜ ਬਣਾਏ ਵੀ ਨਹੀਂ, ਉਹ ਸਵਿੱਚ ਆਫ ਹੈ। ਮੈਂ ਤਾਂ ਪਤਾ ਕਰਨਾ।
ਉਹਦੇ ਪਤਾ ਲੱਗੂ ਵੀ ਚੱਲ ਰਹੇ, ਨਹੀਂ
ਚੱਲ ਰਹੇ। ਦੇਖੋ ਕਿਉਂ? ਕਿਉਂਕਿ ਮੇਰੀ ਭਾਬੀ, ਦੇਖੋ ਅੱਜ ਮੈਨੂੰ ਤਾਂ ਦੁੱਖ ਹੋਇਆ ਕਿ ਮੇਰੀ ਭਾਬੀ ਹੈ।
ਰੋਜ਼ ਹਾਦਸੇ ਹੁੰਦੇ।
ਉਹ ਗੱਲ ਕਿ ਅਸੀਂ ਕਾਹਦੇ ਵਾਸਤੇ 50 ਲੱਖ ਰੁਪਏ ਦੇਣਾ ਕੈਮਰੇ ਵਾਸਤੇ?
ਬਿਲਕੁਲ।
ਦਿਸ ਕਾਹਦੇ ਵਾਸਤੇ ਨਾ ਬੰਦ ਹੀ ਕਰ ਦੋ ਕੈਮਰੇ, ਜਦ ਪਤਾ ਹੀ ਨਹੀਂ ਲੱਗਣਾ ਕੌਣ ਮਾਰ ਗਿਆ ਕੋਈ। ਠੀਕ ਹੈ, ਦੇਖੋ 112, 112 10 ਮਿੰਟ ਪੁੱਜੀ, ਅੱਧਾ 112 ਨਹੀਂ ਪੁੱਜੀ, 108 ਅੱਜ ਤੱਕ ਨਹੀਂ ਪੁੱਜੀ। ਕੋਈ ਪੁਲਿਸ ਪ੍ਰਸ਼ਾਸਨ ਦੇਖੋ, ਬਲਾਂਜ ਪੁੱਜੇ, ਕੋਈ ਐਸਓ ਡੀਐਸ ਪੁੱਜੇ। ਯਾਰ ਇੱਕ ਪਰਿਵਾਰ, ਸੌਰੀ ਸਰ, ਨਮਸਕਾਰ। ਮੈਂ ਕਿਹਾ ਨਹੀਂ ਗੱਲ ਨਹੀਂ, ਮੈਂ ਕਿਹਾ ਹੁਣ ਆ ਗਏ।
ਹਾਂਜੀ, ਹਾਂਜੀ।
ਹਾਂ, ਠੀਕ ਹੈ, ਚਲੋ ਮੈਂ ਕਹਤਾ ਬਲਰਾਮ ਜੀ, ਬਲਰਾਮ ਜੀ।
ਹਾਂਜੀ।
100 ਇੱਕੋ ਗੱਲ, ਮੇਰੀ ਗੱਲ ਸੁਣੋ, ਕਿਆ ਐਸਓ ਸਾਹਿਬ ਦਾ ਮੈਨੂੰ ਫੋਨ ਆਇਆ।
ਬੋਲੋ, ਬੋਲੋ। ਅਸੀਂ ਅੱਜ ਦੇ ਹਾਦਸੇ ਤੇ ਰਾਜਨੀਤੀ ਭਾਜੀ ਨਾ ਚਮਕਾਈਏ।
ਹਾਂ, ਮੇਰੀ ਗੱਲ ਸੁਣੋ।
ਅਸੀਂ ਅੱਜ ਦੇ ਹਾਦਸੇ ਤੇ ਰਾਜਨੀਤੀ ਨਾ ਚਮਕਾਈਏ। ਰੋਜ਼ ਲਹੂ ਨਾਲ ਸੜਕਾਂ ਲਾਲ ਹੋ ਰਹੀਆਂ, ਕਿਹਨੂੰ ਜ਼ਿੰਮੇਵਾਰ ਮੰਨਦੇ ਹੋ? ਨੈਸ਼ਨਲ ਹਾਈਵੇ ਐਲਾਨ ਕਰ ਦਿੱਤਾ ਗਿਆ, ਅੱਜ ਵੀ ਸਿੰਗਲ ਰੋਡ ਹੈ।
ਭਾਜੀ, ਸਿੰਗਲ ਰੋਡ ਮੈਂ ਮੰਨ ਲਿਆ, ਤੁਹਾਡੀ ਗੱਲ ਮੰਨ ਲਿਆ, ਠੀਕ ਹੈ।
ਪਮਾ ਜੀ ਬੋਲੋ ਤੁਸੀਂ ਬੜੇ।
ਮੈਂ ਬੇਨਤੀ ਕਰਦਾ, ਦੇਖੋ ਇਸ ਹਾਦਸੇ ਦੇ ਲਈ, ਇੱਕ ਮਿੰਟ ਲਵਲੀ ਜੀ, ਮੈਂ ਬੋਲਣ ਲੱਗਾ। ਇਸ ਹਾਦਸੇ ਦੇ ਲਈ ਜਿਹੜੀ ਟ੍ਰੈਫਿਕ, ਮੈਂ ਪਹਿਲਾਂ ਵੀ ਕਹਿ ਚੁੱਕਾ, ਮੈਂ ਪੁਲਿਸ, ਇੱਕ ਮਿੰਟ ਲਵਲੀ, ਮੈਂ ਇਹ ਬੇਨਤੀ ਕਰ ਚੁੱਕਿਆ ਕਿ ਮੈਂ ਪੁਲਿਸ ਦੀ ਵੀ ਭਰਾਵਾਂ ਦੀ ਕਹਿਣਾ, ਕੇਵਲ ਇੱਥੇ 16 ਟੋਟਲ ਹੈ, 16 ਬੰਦੇ ਨੰਗਲ ਥਾਣੇ ਦੇ ਵਿੱਚ, ਨੰਗਲ ਦੇ ਵਿੱਚ 11 ਤੇ ਪੰਜ ਪੁਲਿਸ ਮੁਲਾਜ਼ਮ ਨਿਆ ਨੰਗਲ ਚੌਂਕੀ ਦੇ ਵਿੱਚ।
ਇੱਕ ਮਿੰਟ,
ਭਨੂਪਲੀ ਤੱਕ ਇੱਥੇ 75 ਦੇ ਕਰੀਬ ਪਿੰਡ ਪੈਂਦੇ, ਨੰਗਲ, ਨਿਆ ਨੰਗਲ ਸਾਰਾ ਸ਼ਹਿਰ ਪੈਂਦਾ, ਕੇਵਲ 15 ਮੁਲਾਜ਼ਮ ਹੈ ਸਾਰੇ। ਮੈਂ
ਇੱਧਰ ਦੇਖਿਓ।
ਭਾਜੀ, ਸਾਰੀਆਂ ਗੱਲਾਂ ਛੱਡੋ, ਸਾਨੂੰ ਮੁਲਾਜ਼ਮ ਜਿਹੜੇ ਬੰਦੇ ਨੇ ਐਕਸੀਡੈਂਟ ਹੋਇਆ, ਗੱਡੀ ਵਾਲਾ ਫੜ ਹੋਣਾ ਚਾਹੀਦਾ। ਬਸ, ਸਾਡੀ ਭਾਬੀ ਗਈ, ਕੋਈ ਰਾਜਨੀਤੀ ਨਹੀਂ, ਕੋਈ ਕੁਝ ਨਹੀਂ ਹੋਣਾ, ਸਾਨੂੰ ਬਸ ਚਾਹੀਦਾ ਉਹ ਬੰਦਾ ਫੜ ਹੋਣਾ ਚਾਹੀਦਾ ਬਸ। ਉਹ ਬੰਦਾ ਫੜ ਹੋਣਾ ਚਾਹੀਦਾ।
ਬਾਲੀ ਸਾਹਿਬ, ਚੁੱਪ, ਇੱਕ ਮਿੰਟ,
ਮੇਰੀ ਗੱਲ
ਇੱਕ ਸਾਡੀ ਬੇਨਤੀ ਹੈ, ਐਸਐਚਓ ਸਾਹਿਬ ਇੱਥੇ ਖੜੇ ਆ, ਇਹ ਪਰਿਵਾਰ ਦੇ ਮੈਂਬਰ ਖੜੇ, ਸਾਡੀ ਬੇਨਤੀ ਐਸਐਚਓ ਸਾਹਿਬ ਨੂੰ ਹੈ ਤੇ ਪ੍ਰਸ਼ਾਸਨ ਨੂੰ ਹੈ, ਜਿਹੜੀ ਰਾਜਨੀਤੀ ਬਾਅਦ ਦੀ ਹੈ, ਅਸੀਂ ਬੇਨਤੀ ਕਰਦੇ ਹਾਂ ਕਿ ਜਿਹੜਾ ਅਸਲ ਦੋਸ਼ੀ ਹੈ
ਹਾਂ, ਉਹਨੂੰ ਫੜਿਆ।
ਅਸਲ ਜਿਹੜਾ ਦੋਸ਼ੀ ਹੈ, ਜਿਹੜਾ ਹਿੱਟ ਕਰਕੇ ਗਿਆ ਉਸ ਪਰਿਵਾਰ ਨੂੰ, ਉਹ ਫੜ ਹੋਣਾ ਚਾਹੀਦਾ 24 ਘੰਟੇ ਦੇ ਵਿੱਚ। ਤੇ ਜਿਹੜਾ ਟੋਟਲ ਜਿਹੜੇ ਇੱਥੇ ਪੱਕੇ ਪ੍ਰਬੰਧ ਹੈ, ਇੱਥੇ ਪੱਕੇ ਪ੍ਰਬੰਧ ਹੈ, ਟ੍ਰੈਫਿਕ ਦੇ ਪੱਕੇ ਪ੍ਰਬੰਧ ਹੋਣੇ ਚਾਹੀਦੇ, ਸਪੀਡ ਲਿਮਿਟ ਕਾਇਮ ਹੋਣੀ ਚਾਹੀਦੀ, ਟ੍ਰੈਫਿਕ ਦੇ ਵਿੱਚ ਚਲਾਨ ਕੱਟੇ ਜਾਣੇ ਚਾਹੀਦੇ। ਜਿਹੜੇ ਬੰਦੇ ਤੇਜ਼ ਚਲਾਉਂਦੇ, ਉਹਨਾਂ ਤੇ ਕਾਰਵਾਈਆਂ ਚਾਹੀਦੀਆਂ। ਤੇ ਸਰਕਾਰਾਂ ਨੂੰ ਹੈ ਕਿ ਨੈਸ਼ਨਲ ਹਾਈਵੇ ਕੋਈ ਵੀ ਪਾਰਟੀ ਹੋਵੇ, ਚਾਹੇ ਸਾਡੀ ਹੋਵੇ, ਚਾਹੇ ਕਿਸੇ ਦੀ ਹੋਵੇ।
ਖੁੱਲ੍ਹ ਕੇ ਬੋਲੋ।
ਮੈਂ ਕਿਹਾ ਕਾਂਗਰਸ ਹੋਵੇ, ਪਹਿਲਾਂ ਸਾਡੀ ਸਰਕਾਰ ਸੀ ਜਾਂ ਹੁਣ ਆਮ ਆਦਮੀ ਹੋਵੇ, ਸਾਰੇ ਲੋਕ ਦੋਸ਼ੀ ਹੈ, ਅਸੀਂ ਖੁਦ ਦੋਸ਼ੀ ਹੈ। ਜਦ ਤੱਕ ਅਸੀਂ ਲੋਕ ਘਰਾਂ ਦੇ ਵਿੱਚੋਂ ਉੱਠਦੇ ਨਹੀਂ ਹੈ, ਜਦੋਂ ਤੱਕ ਅਸੀਂ ਆਪਣੀ ਜ਼ਮੀਰ ਨੂੰ ਨਹੀਂ ਜਗਾਉਂਦੇ, ਮਰ ਅਸੀਂ ਰਹੇ, ਮਰ ਰਾਜਨੀਤਿਕ ਪਾਰਟੀਆਂ ਨਹੀਂ ਰਹੀਆਂ। ਚਾਹੇ ਮੈਂ ਰਾਜਨੀਤਿਕ ਪਾਰਟੀ ਦਾ ਮੈਂਬਰ ਹਾਂ, ਕੋਈ ਰਾਜਨੀਤਿਕ ਪਾਰਟੀ ਦਾ ਘਰ 'ਚ ਲਾਸ਼ ਨਹੀਂ ਜਾ ਰਹੀ, ਉਹਨਾਂ ਦੇ ਵੀ ਨਾ ਜਾਵੇ। ਮੈਂ ਇਹ ਬੇਨਤੀ ਕਰਦਾ ਕਿ ਸ਼ਹਿਰ ਵਾਸੀਓ, ਆਪਾਂ ਵੋਟਾਂ ਜਿੱਥੇ ਮਰਜ਼ੀ ਪਾਓ, ਜਿਹਨੂੰ ਮਰਜ਼ੀ ਜਿਤਾਓ, ਪਰ ਜਿੱਥੇ ਸਾਡੀਆਂ ਲਾਸ਼ਾਂ ਗਿਰ ਰਹੀਆਂ, ਅਸੀਂ ਇਕੱਠੇ ਹੋ ਕੇ ਆਉਣ ਵਾਲੀਆਂ ਜ਼ਿੰਦਗੀਆਂ ਬਚਾ ਲਈਏ। ਮੈਂ ਪੁਲਿਸ ਪ੍ਰਸ਼ਾਸਨ ਨੂੰ, ਡੀਐਸਪੀ ਸਾਹਿਬ ਨੂੰ, ਐਸਐਚਓ ਸਾਹਿਬ, ਐਸਡੀਐਮ ਸਾਹਿਬ, ਡੀਸੀ ਸਾਹਿਬ, ਸਾਰਿਆਂ ਨੂੰ ਬੇਨਤੀ ਕਰਦਾ ਕਿ ਇੱਥੇ ਆਉਣ ਵਾਲੇ ਦਿਨਾਂ ਦੇ ਕੁਝ ਦਿਨਾਂ ਦੇ ਵਿੱਚ ਪੁਲਿਸ ਪ੍ਰਸ਼ਾਸਨ ਚਾਹੇ ਕੌਂਸਲ ਨੂੰ ਕਹੇ, ਚਾਹੇ ਸਰਕਾਰ ਕਹੇ, ਘੱਟੋ ਘੱਟ ਅਨੰਦਪੁਰ ਸਾਹਿਬ ਤੱਕ 10-15 ਥਾਂ ਤੱਕ ਕੈਮਰੇ ਲੱਗਣੇ ਚਾਹੀਦੇ, ਜਿਹੜੇ ਕੈਮਰੇ ਸਰਵੇਲੈਂਸ ਪੁਲਿਸ ਦੇ ਹੋਣ ਹੇਠ, ਜਿਹੜੇ ਬੰਦੇ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਦੇ, ਉਹਦੇ ਚਲਾਨ ਕੱਟੇ ਜਾਣ, ਜਾਂ ਨੰਗਲ ਤੋਂ ਲੈ, ਮਹਿਤਪੁਰ ਤੋਂ ਲੈ ਕੇ ਊਨੇ ਤੱਕ ਚਲਾਨ ਕੱਟੇ ਜਾ ਸਕਦੇ, ਇੱਥੇ ਕਿਉਂ ਨਹੀਂ ਕੱਟੇ ਜਾ ਸਕਦੇ? ਜਦ ਮੰਡੀ ਰੋਡ ਤੱਕ ਕੱਟੇ ਜਾ ਸਕਦੇ, ਇੱਥੇ ਕਿਉਂ ਨਹੀਂ ਕੱਟੇ ਜਾ ਸਕਦੇ? ਘੱਟੋ ਘੱਟ 10-15 ਸਪੌਟ ਤੇ ਸਪੀਡ ਲਿਮਿਟ ਲਿਖ ਕੇ ਲਾਈ ਜਾਵੇ, ਜਿਹੜਾ ਬੰਦਾ ਉਲੰਘਣਾ ਕਰਦਾ ਉਹ ਤੇ ਕਾਰਵਾਈ ਕੀਤੀ ਜਾਵੇ। ਮੇਰੀ ਇਹ ਬੇਨਤੀ ਹੈ। ਤੇ ਮੈਂ ਸਰਕਾਰਾਂ ਨੂੰ ਕਹਿਣਾ, ਜਿਹੜੀਆਂ ਮੌਜੂਦਾ ਸਰਕਾਰਾਂ ਹੈ, ਸਰਕਾਰੋ ਜਾਗੋ, ਜਾਗੋ, ਕੇਵਲ ਤੇ ਕੇਵਲ ਸਟੇਜਾਂ ਤੇ ਭਾਸ਼ਣ ਨਾ ਦਿਓ। ਅੱਜ ਤੁਹਾਡੇ ਹੀ ਵੋਟਰ, ਤੁਹਾਡੇ ਹੀ ਵੋਟਰ ਬੈਠੇ ਆ ਇਸ ਟਾਈਮ 9 ਡਿਗਰੀ, 7 ਡਿਗਰੀ ਟੈਂਪਰੇਚਰ ਤੇ। ਸੁਣੋ, ਕਿਤੇ ਇਹ ਨਾ ਹੋਵੇ ਕਿ ਲੋਕਾਂ ਨੂੰ ਸਿਵਲ ਵਾਰ ਚ ਆਉਣਾ ਪਵੇ, ਜਿਵੇਂ ਬਾਹਰਲੇ ਦੇਸ਼ਾਂ 'ਚ ਹੁੰਦਾ, ਕਿਉਂਕਿ ਲੋਕ ਉਦੋਂ ਦੁਖੀ ਹੁੰਦੇ ਜਦੋਂ ਮਰਦੇ ਆ। ਲੋਕਾਂ ਦੇ ਘਰਾਂ ਦੇ ਵਿੱਚ ਜਦੋਂ ਚਿਰਾਗ ਬੁਝਦੇ, ਕਿਸੇ ਦੀ ਮਾਂ ਜਾਂਦੀ, ਕਿਸੇ ਦੀ ਭੈਣ ਜਾਂਦੀ। ਇਸ ਲਈ ਭਰਾਓ, ਭੁੱਲ ਜਾਓ ਬੀਜੇਪੀ, ਭੁੱਲ ਜਾਓ ਕਾਂਗਰਸ, ਭੁੱਲ ਜਾਓ ਆਮ ਆਦਮੀ ਪਾਰਟੀ, ਆਪਾਂ ਇਕੱਠੇ ਹੋ ਕੇ ਆਪਣੀਆਂ ਜਾਨਾਂ ਬਚਾਈਏ। ਤੇ ਪੁਲਿਸ ਪ੍ਰਸ਼ਾਸਨ ਮੇਰੀ ਸੁਣ ਰਿਹਾ ਹੋਵੇ ਜਾਂ ਡੀਸੀ ਸਾਹਿਬ ਸੁਣ ਰਹੇ ਹੋਣ, ਇੱਥੇ ਘੱਟੋ ਘੱਟ ਨੰਗਲ ਤੋਂ ਲੈ ਕੇ, ਮਹਿਤਪੁਰ ਤੋਂ ਲੈ ਕੇ ਅਨੰਦਪੁਰ ਸਾਹਿਬ ਤੱਕ 15 ਜਗ੍ਹਾ ਤੇ ਕੈਮਰੇ ਲਾਏ ਜਾਣ, ਉਹਨਾਂ ਦਾ ਲਿੰਕ ਹੋਵੇ ਸੀਸੀਟੀਵੀ ਨਾਲ, ਆਨਲਾਈਨ ਚਲਾਨ ਕੱਟੇ ਜਾਣ, ਤਾਂ ਸਾਡੀਆਂ ਜਾਨਾਂ ਬਚਾਅ ਹੋਣਗੀਆਂ।
ਹੁਣ ਰਣਨੀਤੀ ਕੀ ਹੈ ਤੁਹਾਡੀ ਅਗਲੀ ਰਣਨੀਤੀ? ਬੋਲੋ, ਬੋਲੋ। ਮੇਰੇ ਕੁੜੀ ਹੈ, 8 ਸਾਲ ਦੀ ਕੁੜੀ ਹੈ ਛੋਟੀ, 8 ਸਾਲ ਦੀ ਕੁੜੀ ਹੈ। ਮੁੰਡਾ 10ਵੀਂ ਪੜ੍ਹਦਾ ਸੈਂਸੋਲ ਸਕੂਲ, ਕੁੜੀ ਪੜ੍ਹਦੀ ਉਹ ਅਮਨ। ਦੇਖੋ ਉਹ ਪਰਿਵਾਰ, ਦੇਖੋ ਕਿਆ ਹੈਗਾ, ਦੱਸੋ ਕਿਆ ਹੈਗਾ?
ਦੇਖੋ, ਮੰਗ ਸਾਡੀ ਇਹ ਹੈ, ਅਸੀਂ ਲਾਸ਼ ਤੇ ਰਾਜਨੀਤੀ ਨਹੀਂ ਕਰਨਾ ਚਾਹੁੰਦੇ, ਮੰਗ ਸਾਡੀ ਇਹ ਹੈ।
ਬੱਚਾ ਦੇਖੋ। ਬੱਚਾ ਯਾਰ।
ਸਾਨੂੰ ਪੁਲਿਸ ਪ੍ਰਸ਼ਾਸਨ ਜਾਂ ਕੋਈ ਜ਼ਿੰਮੇਵਾਰ ਬੰਦਾ ਸਾਨੂੰ ਯਕੀਨ ਦਿਵਾ ਕੇ ਜਾਵੇ ਕਿ ਅਸੀਂ 24 ਘੰਟੇ ਦੌਰਾਨ ਜਿਹੜਾ ਅਸਲ ਦੋਸ਼ੀ ਉਹਨੂੰ ਫੜਾਂਗੇ, ਤਾਂ ਆਉਣ ਵਾਲੇ ਸਮੇਂ 'ਚ ਚਾਹੇ ਹਫਤਾ ਲੈ ਲਵੇ, ਚਾਹੇ ਮਹੀਨਾ ਲੈ ਲਵੇ, ਕਿ ਜੋ ਅਸੀਂ ਕਹਿੰਦੇ ਕੈਮਰੇ ਲਾਏ ਜਾਣ, ਘੱਟੋ ਘੱਟ 10-15 ਸਪੌਟ ਤੇ ਲਾਏ ਜਾਣ, ਸਪੀਡ ਲਿਮਟ ਲਿਖੀ ਜਾਵੇ, ਜਿਹੜਾ ਬੰਦਾ ਲੰਘਣਾ ਕਵੇ ਉਹ ਭਾਵੇਂ ਅਸੀਂ ਹੋਈਏ ਚਾਹੇ ਕੋਈ ਬਗਾਨਾ ਹੋਵੇ, ਉਹਦਾ ਚਲਾਨ ਕੱਟ ਕੇ ਕਾਰਵਾਈ ਕੀਤੀ ਜਾਵੇ।
ਪ੍ਰਸ਼ਾਸਨ ਹੀ ਜ਼ਿੰਮੇਵਾਰ ਹੈ। ਆਪਾਂ ਰੋਜ਼ ਦੇਖਦੇ ਹਾਂ ਜਿਹੜੇ ਟਿੱਪਰ ਜਾਂਦੇ ਨਾ ਰਾਤ ਨੂੰ, ਉਹ ਇੱਕ ਦੂਜੇ ਨੂੰ ਕੱਟ ਕੇ ਜਾਂਦੇ ਵੀ ਮੈਂ ਅੱਗੇ ਚੱਲ ਜਾਵਾਂ, ਮੈਂ ਅੱਗੇ ਚੱਲ ਜਾਵਾਂ। ਜਿਹੜਾ ਸਕੂਟਰ ਸਵਾਰ ਹੈ ਜਾਂ ਗੱਡੀ ਸਵਾਰ ਹੈ, ਉਹਨੂੰ ਟੱਕਰਾਂ ਮਾਰਦੇ। ਉਹਨਾਂ ਦੇ ਕੋਈ ਕਾਗਜ਼ ਨਹੀਂ ਹੈ, ਕੋਈ ਪ੍ਰਸ਼ਾਸਨ ਦੀ ਉਹਨਾਂ ਤੇ ਕੋਈ ਰੋਕ ਨਹੀਂ ਹੈ। ਕਿਹਨੂੰ ਕਹਿਣਾ? ਅਸੀਂ ਡਿਪਟੀ ਸਾਹਿਬ ਨੂੰ ਕਿਹਾ ਥਾ ਵੀ ਇੱਥੇ ਸਪੀਡ ਲਿਮਟਿਡ ਹੋਣੀ ਚਾਹੀਦੀ। ਅੱਜ ਤੱਕ ਤਾਂ ਕੋਈ ਉਹਨਾਂ ਨੇ ਐਕਸ਼ਨ ਨਹੀਂ ਲਿਆ। ਅੱਗੇ ਕਿਆ ਲੈਣਾ ਕਿਆ ਨਹੀਂ,
ਤੁਸੀਂ ਮੰਨਦੇ ਹੋ ਕਿ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਦੇ ਚੱਲਦੇ ਹਾਦਸੇ ਹੋ ਰਹੇ ਆ?
ਮੈਂ ਇਕੱਲਾ ਕਿਉਂ ਕਹਿੰਦਾ? ਆਮ ਪਬਲਿਕ ਕਹਿ ਰਹੀ, ਆਮ ਪਬਲਿਕ ਦੀ ਆਵਾਜ਼ ਹੈ। ਇਹ
ਜਿਹਦਾ ਮਰ ਰਿਹਾ ਉਹਨੂੰ ਪਤਾ ਲੱਗ ਜਾਂਦਾ, ਜਿਹਦਾ ਨਹੀਂ ਮਰਦਾ ਉਹ ਅੱਜ ਤਮਾਸ਼ਾ ਦੇਖਦਾ। ਅੱਜ ਇਹ ਤਮਾਸ਼ਾ ਦੇਖ ਰਹੇ, ਅੱਜ ਕੱਲ ਨੂੰ ਕਿਸੇ ਹੋਰ ਦਾ ਤਮਾਸ਼ਾ ਨਹੀਂ।
ਅੱਜ ਸਾਡਾ ਮਰਿਆ, ਕੱਲ ਕੀ ਹੋਰ ਉਹ ਤਮਾਸ਼ਾ
ਆਪਾਂ ਨਹੀਂ ਚਾਹੁੰਦੇ ਵੀ ਕਿਸੇ ਦਾ ਵੀ ਬੱਚਾ ਲਹੂ ਲੁਹਾਨ ਹੋਵੇ। ਟਿੱਪਰਾਂ ਵਾਲੇ ਰੋਜ਼ ਦੇਖਦੇ ਆ ਤੁਸੀਂ।
ਰਾਤ ਨੂੰ ਦੇਖ ਲਓ।
ਕਿਆ ਹਾਲ ਹੁੰਦਾ।
ਰਾਤ ਨੂੰ ਦੇਖ ਲਓ, ਅਸੀਂ ਨਹੀਂ ਕਹਿੰਦੇ ਕਿਹਦਾ ਟਿੱਪਰ ਹੈ। ਰਾਤ ਨੂੰ ਭਰਿਆਂ ਦੇ ਭਰੇ ਹਜ਼ਾਰਾਂ ਟੰਨਾਂ ਦੇ ਟਿੱਪਰ ਲੰਘਦੇ।
ਉਹ ਕੌਣ ਚਲਾ ਰਿਹਾ?
ਕੋਈ ਕੌਣ ਚਲਾ ਰਿਹਾ?
ਰੇਸ
ਕਿਹਦਾ ਟਿੱਪਰ ਹੈ?
ਕੌਣ ਚਲਾ ਰਿਹਾ?
ਸਰਕਾਰਾਂ ਕਿੱਥੇ ਆ? ਬੋਲੀਆਂ ਹੋਈਆਂ ਹੋਈਆਂ ਜਾਂ ਸੁਣਦਾ ਨਹੀਂ ਜਾਂ ਦਿਖਦਾ ਨਹੀਂ। ਜਦ ਆਮ ਬੰਦੇ ਨੂੰ ਟਿੱਪਰ ਲੰਘਦਾ ਦਿਖਦਾ, ਆਮ ਬੰਦੇ ਨੂੰ ਟ੍ਰੈਫਿਕ ਤੇਜ਼ ਦਿਖਦੀ, ਸਰਕਾਰਾਂ ਨੂੰ ਕਿਉਂ ਨਹੀਂ ਦਿਖਦੀ?
ਪ੍ਰਸ਼ਾਸਨ ਕਿੱਥੇ?
ਮੋਟਰਸਾਈਕਲ ਤਿੰਨ ਬੰਦੇ ਹੋਣ, ਤਿੰਨ ਬੰਦੇ ਹੋਣ, ਚਲਾਨ ਹੋ ਜਾਂਦਾ। ਟਿੱਪਰ ਓਵਰਲੋਡ ਕੋਈ ਚਲਾਨ ਨਹੀਂ।
ਕੋਈ ਪਕੜਦਾ ਨਹੀਂ ਪਿਆ ਉਹਨੂੰ।
ਕਦੇ ਸੁਣਿਆ?
ਆ ਟਰੈਕਟਰ ਵਾਲੇ ਦੇਖ ਲਓ, ਇੱਕ ਦੂਜੇ ਦੇ ਅੱਗੇ ਜਾਂਦੇ।
ਬਸ।
ਸਰ, ਆਪਾਂ
ਤੁਸੀਂ ਏਦਾਂ ਕਰੋ, ਆਮ ਪਬਲਿਕ ਨੂੰ ਬੰਦ ਕਰਕੇ ਨਾ।
ਸਮੱਸਿਆ ਚੱਲੀ ਵੀ, ਕੋਈ ਵੀ ਨਹੀਂ ਬੋਲਦਾ।
ਨਾ, ਨਾ,
ਤਾਂ ਕਹਿੰਦਾ ਅਸੀਂ ਬੋਲਦੇ
ਆਪਾਂ ਕਹਿੰਦੇ ਪਏ।
ਇੱਥੇ ਹੀ ਸੜਕ ਤੇ ਉਹ ਭਾਵੇਂ ਬੀਜੇਪੀ ਨਾਲ ਸੰਬੰਧਿਤ ਹੋਣ, ਭਾਵੇਂ ਕਾਂਗਰਸ,
ਕੋਈ ਸਾਡੀ ਰਾਜਨੀਤੀ
ਬੰਦੇ ਜੀ ਉਹ।
ਸਾਰਿਆਂ ਦੇ ਘਰ ਵੀ।
ਸਭ ਦਾ ਧੰਨਵਾਦ ਕਰੂੰਗਾ, ਭਾਵੇਂ ਪ੍ਰਸ਼ਾਸਨ ਭਾਵੇਂ ਸਰਕਾਰ ਦਾ। 24 ਘੰਟੇ ਨਾ ਫੜੋ, ਫਿਰ ਮੈਂ ਪ੍ਰਸ਼ਾਸਨ ਦਾ ਵੀ, ਸਰਕਾਰ ਦਾ ਵੀ, ਇਹ ਕੋਈ ਇਹਨਾਂ ਦਾ ਕੋਈ ਯਕੀਨ ਨਹੀਂ ਹੈ। 24 ਘੰਟੇ ਮੈਨੂੰ ਫੜ ਕੇ ਦਾ।
ਉਹ ਲੈ ਲਓ।
ਸਰ, ਇਹ ਫੜ ਹੋ ਜਿਹੜੇ, ਇਸ ਤੋਂ ਬਾਅਦ ਫਿਰ ਹਾਦਸੇ ਵਾਪਰਨੇ।
ਭਾਜੀ, ਨਹੀਂ, ਨਹੀਂ, ਉਹ
ਅਗਲਾ ਕਦਮ ਚੱਕੋ ਨਾ ਭਾਈ, ਅਗਲਾ ਕਦਮ ਚੱਕੋ। ਆਪਾਂ ਕਿ ਆਹ ਕੰਮ ਹੋ ਜਵੇ, ਆਪਾਂ ਇੱਕ ਹਫਤਾ ਜਾਂ 10 ਦਿਨ ਦੇ ਕਰੀਬ ਸ਼ਹਿਰ ਵਾਸੀਆਂ ਦੀ ਕੋਈ ਜਿਹੜਾ ਵੀ ਭਰਾ, ਕੋਈ ਪਾਰਟੀ ਦਾ, ਚਾਹੇ ਕਿਸੇ ਪਾਰਟੀ ਦਾ, ਉਹਦਾ ਸਤਿਕਾਰ ਹੈ। ਜਿਹੜਾ ਵੀ ਭਰਾ ਉਹਦਾ ਬਣਨਾ ਚਾਹੁੰਦਾ, ਕੋਈ 20 ਮੈਂਬਰੀ, ਕੋਈ 21 ਮੈਂਬਰੀ, ਕੋਈ 11 ਮੈਂਬਰੀ, ਜਿੰਨੇ ਆਣਾ ਚਾਹੁੰਦੇ, ਅਸੀਂ ਕਮੇਟੀ ਬਣਾ ਕੇ ਪ੍ਰਸ਼ਾਸਨ ਨੂੰ ਆਪਾਂ ਮੈਮੋਰੈਂਡਮ ਦਵਾਂਗੇ। ਜੇ ਪ੍ਰਸ਼ਾਸਨ ਨੇ ਕਾਰਵਾਈ ਨਾ ਕੀਤੀ ਤਾਂ ਪੱਕਾ ਜਾਮ ਲਾ ਦਾਂਗੇ। ਫਿਰ ਇਹਨਾਂ ਨੂੰ ਵੀ ਪਤਾ ਲੱਗ ਜੂ, ਫਿਰ ਇਹਨਾਂ ਨੇ ਕਹਿਣਾ ਵੀ ਇਹ ਉੱਗਰਵਾਦ ਪੈਦਾ ਕਰਦੇ ਜਾਂ ਇਹ ਨਿਊਸੈਂਸ ਪੈਦਾ ਕਰਦੇ, ਇਹ ਫਿਰ ਸਰਕਾਰ ਜ਼ਿੰਮੇਵਾਰ ਹੋਊਗੀ। ਇਹ ਮੈਂ ਗਰੰਟੀ ਦਿੰਦਾ, ਆਉਣ ਵਾਲੇ ਹਫਤਾ 10 ਦਿਨ ਦੇ ਵਿੱਚ ਇੱਕ ਕਮੇਟੀ ਬਣੂਗੀ, ਉਹਦੇ 'ਚ ਕੋਈ ਬੀਜੇਪੀ ਦਾ ਭਰਾ, ਕੋਈ ਆਮ ਆਦਮੀ ਦਾ ਭਰਾ, ਕੋਈ ਕਾਂਗਰਸੀ, ਕੋਈ ਕਾਮਰੇਡ ਭਰਾ, ਕੋਈ ਬੀਐਸਪੀ ਦਾ ਭਰਾ, ਕਿਸੇ ਵੀ ਪਾਰਟੀ ਦਾ ਭਰਾ ਜਾਂ ਕੋਈ ਸਾਡਾ ਹੋਰ ਭਰਾ ਆਵੇ, ਸ਼ਾਮਲ ਹੋਵੇ। ਉਹ ਜੇ ਲੀਡ ਕਰਨਾ ਚਾਹੁੰਦੇ, ਅਸੀਂ ਉਹਦੇ ਪਿੱਛੇ ਲੱਗਣ ਨੂੰ ਤਿਆਰ ਹੈ। ਜੇ ਉਹ ਸਾਡੇ ਨਾਲ ਚੱਲਣਾ ਚਾਹੁੰਦਾ, ਮੋਢੇ ਨਾਲ ਮੋਢਾ ਜੋੜ ਕੇ ਤੁਰਨ ਤਿਆਰ ਹੈ। ਇਹ ਮੈਂ ਪ੍ਰੈਸ ਅੱਗੇ ਯਕੀਨ ਦਵਾਨਾ, ਚਾਹੇ ਤਿੰਨ ਮੈਂਬਰੀ ਉਹ ਕਮੇਟੀ ਬਣੇ, ਚਾਹੇ ਪੰਜ ਮੈਂਬਰੀ ਕਮੇਟੀ ਬਣੇ, ਆਉਣ ਵਾਲੇ 10 ਦਿਨਾਂ 'ਚ ਕਮੇਟੀ ਬਣਾ ਕੇ ਅਸੀਂ ਡਿਪਟੀ ਸਾਹਿਬ ਨੂੰ, ਐਸਐਸਪੀ ਸਾਹਿਬ ਤੇ ਇੱਥੇ ਲੋਕਲ ਐਸਐਚਓ ਸਾਹਿਬ ਤੇ ਆਪਣਾ ਐਸਡੀਐਮ ਸਾਹਿਬ ਤੇ ਡੀਐਸਪੀ ਸਾਹਿਬ ਨੂੰ ਮੈਮੋਰੈਂਡਮ ਦੇਵਾਂਗੇ।
ਜੇ ਕਾਰਵਾਈ ਨਹੀਂ ਹੋਈ ਤਾਂ ਅਗਲਾ ਆਪਾਂ ਕਮੇਟੀ ਬਣਾ ਕੇ ਕਰਾਂਗੇ।
ਹੁਣ ਕਰ ਬਈ ਐਸਓ ਸਾਹਿਬ ਆ ਗਏ, ਸਾਨੂੰ ਆਸ਼ਵਾਸਨ ਦੇ ਦਿਓ ਕਿ ਸਾਨੂੰ ਕਿ 24 ਆ ਸਾਰਾ ਆ ਗਿਆ, ਆ ਗਿਆ, ਆ ਗਿਆ ਸਰ, ਆ ਗਿਆ, ਆ ਗਿਆ ਸਰ।
ਮੈਨੂੰ ਕਰੀਬ ਇੱਕ ਘੰਟਾ ਪਹਿਲਾਂ ਫੋਨ ਆਇਆ ਸੀ ਪ੍ਰੀਤਮ ਬਰਾਰੀ ਦਾ ਕਿ ਇੱਥੇ ਪੁਲਿਸ ਬਹੁਤ ਇਕੱਠੀ ਹੋਈ ਹੋਈ ਹੈ। ਇਹ ਤੁਹਾਡੇ ਪੱਤਰਕਾਰ ਸਾਹਿਬਾਨ ਦਾ, ਪ੍ਰੀਤਮ ਬਰਾਰੀ ਜੀ ਦਾ। ਉਸ ਤੋਂ ਬਾਅਦ ਵਿੱਚ ਤੁਹਾਡਾ ਵੀ ਫੋਨ ਆਇਆ ਸੀ।
ਮੈਨੂੰ ਫੋਨ ਆਇਆ।
ਮੈਂ ਤੁਹਾਨੂੰ ਕੀਤਾ, ਤੁਸੀਂ ਚੱਕਿਆ ਨਹੀਂ।
ਨਹੀਂ, ਮੈਂ ਬਿਜ਼ੀ ਦਾ।
ਆਪ ਬਿਜ਼ੀ ਸੀ।
ਹਾਂਜੀ।
ਤੇ ਉਸ ਤੋਂ ਬਾਅਦ ਮੈਨੂੰ ਐਸਆਈ ਬਲਰਾਮ ਦਾ ਫੋਨ ਆਇਆ ਸੀ ਕਿ ਇੱਥੇ ਐਕਸੀਡੈਂਟ ਹੋਇਆ, ਇੱਕ ਲੇਡੀ ਦੀ ਡੈਥ ਹੋ ਗਈ ਹੈ, ਕਿ ਅਸੀਂ ਬੋਡੀ ਲੈ ਕੇ ਜਾ ਰਹੇ ਹਾਂ ਉਹਨਾਂ ਦੀ। ਉਹ ਲੈ ਕੇ ਚਲ ਗਏ ਤੇ ਉਸ ਤੋਂ ਬਾਅਦ ਫਿਰ ਉਹਨਾਂ ਨੇ ਮੈਨੂੰ ਫਿਰ ਫੋਨ ਕੀਤਾ ਕਿ ਇੱਥੇ ਜਿਹੜੇ ਹੈਗੇ ਕਿ ਮਾਹੌਲ ਥੋੜਾ ਜਿਹਾ ਧਰਨੇ ਪੂਰਵਕ ਹੋ ਰਿਹਾ, ਕੋਈ ਮੰਗਾਂ ਇਹਨਾਂ ਦੀਆਂ, ਤਾਂ ਕਿ ਤੁਸੀਂ ਆਓ। ਫਿਰ ਮੈਂ ਆ ਗਿਆ ਜੀ ਇੱਥੇ। ਤੇ ਬਾਕੀ ਜੋ ਹੈਗੀ ਉਹ ਇੱਕ ਸੀਸੀਟੀਵੀ ਵਿੱਚ ਆਇਆ ਹੈ ਕਿ ਕਿੱਦਾਂ ਐਕਸੀਡੈਂਟ ਹੋਇਆ, ਤੁਸੀਂ ਦੇਖ ਸਕਦੇ ਸਾਰੇ।
ਠੀਕ ਹੈ।
ਮੈਨੂੰ ਲੱਗਦਾ ਦੇਖਣ 'ਚ ਐਂ ਲੱਗ ਰਿਹਾ ਕਿਤੇ ਟਰੱਕ ਨਾਲ ਹੋਇਆ ਜਾਂ ਗੱਡੀ ਨਾਲ, ਉਹ ਇੱਕ ਵਾਰ ਵੈਰੀਫਾਈ ਹੋ ਜਾਊਗਾ ਜਾਂ ਤੁਹਾਡੀ ਤਸੱਲੀ ਹੋਊਗੀ, ਜਿਹਨੇ ਦੇਖਿਆ ਹੈ, ਜੋ ਉਹਦੇ ਰਿਸ਼ਤੇਦਾਰ ਹੈ, ਜਿਹਨੇ ਸਟੇਟਮੈਂਟ ਲਿਖਾਉਣੀ ਹੈ, ਉਹਦੇ ਆਧਾਰ ਤੇ ਕਾਰਵਾਈ ਹੋ ਜਾਊਗੀ ਜੀ।
ਸਰ, ਨੰਗਲ ਨਗਰ ਕੌਂਸਲ ਦਾ ਸੀਸੀਟੀਵੀ ਦਾ ਸਾਰਾ ਸਿਸਟਮ ਤੁਹਾਡੇ ਕੰਟਰੋਲ 'ਚ ਹੈ?
ਹਾਂਜੀ।
ਕਿੰਨੇ ਸੀਸੀਟੀਵੀ ਚੱਲਦੇ ਆ?
ਸੀਸੀਟੀਵੀ ਕਾਫੀ ਚੱਲ ਰਹੇ ਜੀ, ਮਤਲਬ ਪਾਰਕਾਂ ਦੇ ਬੰਦ ਸੀ, ਜੇ ਮੈਂ ਤਕਰੀਬਨ ਦੇਖਾਂ 80% ਜਿਹੜੇ ਸੀਸੀਟੀਵੀ ਉਹ ਚੱਲਦੇ ਹੁੰਦੇ ਆ।
ਉਮੀਦ ਹੈ ਜਿਹੜਾ ਹਿੱਟ ਕਰਕੇ ਗਿਆ ਫੜਿਆ ਜਾਊਗਾ?
ਉਹ ਵੈਸੇ ਉਸੀ ਦੁਕਾਨ ਦੇ ਵਿੱਚ ਜਿਹੜਾ ਸੀਸੀਟੀਵੀ ਉਹਦੇ ਵਿੱਚ ਹੀ ਆ ਗਿਆ ਕਿਹਦੇ ਨਾਲ ਹਿੱਟ ਹੋਇਆ। ਜਿਹੜਾ ਇਹਦਾ ਮਾਲਕ ਹੋਊਗਾ ਡਰਾਈਵਰ ਦਾ, ਉਹ ਅਸੀਂ ਵੈਰੀਫਾਈ ਕਰ ਲਾਂਗੇ ਸੀਡੀਆਰ ਪਾ ਕੇ। ਜੇ ਸਾਨੂੰ ਨਹੀਂ ਭਰੋਸਾ ਹੋਇਆ ਕਿ ਨਹੀਂ ਹੈ, ਉਹਦੇ ਮੁਤਾਬਕ ਵੈਸੇ ਤਾਂ ਸੱਚੇ ਬੋਲੂਗਾ ਬੰਦਾ ਜਿਹੜਾ ਮਾਲਕ ਹੈ, ਉਹੀ ਹੋ ਸਕਦਾ ਮਤਲਬ ਡਰਾਈਵਰ ਵੀ।
ਇੱਕ ਇਹਨਾਂ ਵੱਲੋਂ ਮੰਗ ਕੀਤੀ ਜਾ ਰਹੀ ਕਿ ਟ੍ਰੈਫਿਕ ਨਿਯਮ ਥੋੜੇ ਸਖਤੀ ਦੇ ਨਾਲ ਕਰਨੇ ਚਾਹੀਦੇ ਆ, ਸਪੀਡ ਲਿਮਟ ਤੇ ਥੋੜਾ ਕੰਟਰੋਲ ਕਰਨਾ ਚਾਹੀਦਾ, ਚਲਾਨ ਵਗੈਰਾ ਕਰਨੇ ਚਾਹੀਦੇ ਆ।
ਚਲਾਨ ਅਸੀਂ ਰੋਜ਼ ਦੇ 21 21 ਕਰ ਰਹੇ ਜੀ, ਮਤਲਬ ਘੱਟੋ ਘੱਟ ਹੈ ਕਿ ਆਪਾਂ ਈ ਚਲਾਨ 21 ਕਰ ਰਹੇ, ਪਰ ਮੈਨੂੰ ਕਈਆਂ ਦੇ ਫੋਨ ਵੀ ਆ ਜਾਂਦੇ, ਮੇਰਾ ਰਿਸ਼ਤੇਦਾਰ ਹੈ, ਕੋਈ ਕੁਛ ਹੈ।
ਤੁਹਾਡਾ ਵੀ ਸਰ ਐਕਸਪੀਰੀਅੰਸ ਹੈ, ਰੋਜ਼ ਸੜਕੀ ਹਾਦਸੇ ਵਾਪਰ ਰਹੇ ਮਹਿਤਪੁਰ ਤੋਂ ਲੈ ਕੇ ਆਨੰਦਪੁਰ ਤੱਕ, ਕਿਹਨੂੰ ਕਿੱਦਾਂ ਦੇਖਦੇ ਹੋ, ਕਿਹਦੀ ਨੈਗਲੀਜੈਂਸੀ ਹੈ?
ਨਹੀਂ ਦੇਖੋ, ਚਲੋ ਇਹਦੇ ਵਿੱਚ ਇਕੱਲਾ ਇਹ ਨਹੀਂ ਕਹਿ ਸਕਦੇ ਕਿ ਅਸੀਂ ਇਹਦਾ ਮਤਲਬ ਆਪਾਂ ਇਹ ਕਹਿ ਸਕਦੇ ਹੁਣ ਜਿਹੜਾ ਹੈਗਾ ਜੀ ਮੌਸਮ, ਮੈਂ ਨਹੀਂ ਕਹਿੰਦਾ ਉਸ ਟਾਈਮ ਧੁੰਦ ਸੀ, ਧੁੰਦ ਦਾ ਮੌਸਮ ਹੈ ਜੀ, ਐਕਸੀਡੈਂਟ ਵੀ ਵੱਧ ਜਾਂਦੇ।
ਆਪਾਂ ਕਿਸੇ ਨੂੰ ਸਿੱਧੇ ਤੌਰ ਤੇ ਦੋਸ਼ ਨਹੀਂ
ਮੇਨ ਫੋਕਸ ਹੈਗਾ ਜਿਹੜੇ ਸਾਡੇ ਸਪੀਡ ਲਿਮਿਟਸ ਦਾ ਹੀ, ਕਿ ਆਪਾਂ ਸਪੀਡ ਲਿਮਿਟ ਨੂੰ ਕੰਟਰੋਲ ਰੱਖੀਏ। ਤੇ ਜਿਹੜੀ ਦੂਜੀ ਗੱਲ ਹੈ, ਜਿਹੜੀ ਆਪਣੀ ਆ ਸੜਕ ਆਉਂਦੀ ਹੈ, ਇੱਥੇ ਤਾਂ ਫੇਰ ਆਪਣਾ ਵਨ ਵੇ ਹੈਗਾ, ਕਿਸੇ ਜਗ੍ਹਾ ਜਿਹੜੀ ਇਹ ਸੜਕ ਹੈ ਇਹ ਵਨ ਵੇ ਨਹੀਂ ਹੈਗੀ ਹੈ, ਇਹ ਜਿਹੜੀ ਸੜਕ ਹੈ ਸਿੰਗਲ ਰੋਡ ਹੈ, ਟ੍ਰੈਫਿਕ ਬੜਾ ਹਾਈ ਹੈ, ਮੇਨ ਹਾਈਵੇ ਹੈ, ਉਸ ਗੱਲ ਕਰਕੇ ਜਿਹੜੇ ਹੈਗੇ।
ਸਰ, ਇੱਕ ਮੇਰੀ ਨਹੀਂ ਕਰਦੇ ਤੁਸੀਂ ਨਾ ਟਰੈਕਟਰ ਦਾ ਚਲਾਨ ਕਰਦੇ, ਰੇਸ ਲਾਉਂਦੇ ਰੋਜ਼, ਰੋਜ਼ ਇੱਕ ਧੱਕਾ ਹੋ ਰਿਹਾ।
ਟਿੱਪਰ ਦਾ ਚਲਾਨ ਹੈ ਜੇ ਉਹਦਾ ਨਹੀਂ ਕੋਈ ਨਾ ਜੀ, ਜਿਹੜੀ ਇਹ ਗੱਲ ਆ ਆਪਾਂ ਜ਼ਰੂਰ ਧਿਆਨ ਚ ਲਿਆਵਾਂਗੇ, ਟਿੱਪਰਾਂ ਦੇ ਚਲਾਨ ਜਿਹੜੇ ਉਹ ਵੀ ਕਰਾਂਗੇ। ਮੋਸਟਲੀ ਜਿਹੜਾ
ਸਰ, ਜਿਹੜੇ ਸਰ ਮੇਰੀ ਗੱਲ ਰਿਕੁਐਸਟ ਹੈ।
ਕਰੋ।
ਚਲੋ ਆਏ ਅਗਲੇ ਮਗਰ ਯਾਰ।
ਨੂੰ ਲਿਜਾਇਆ ਜਾ ਰਿਹਾ ਹੈ। ਪਰਿਵਾਰ ਨੇ ਲਗਾਤਾਰ ਮੰਗ ਕੀਤੀ ਹੈ ਕਿ ਦੋਸ਼ੀ ਨੂੰ ਜਲਦ ਤੋਂ ਜਲਦ ਜਿਹੜਾ ਉਹ ਕਾਬੂ ਕੀਤਾ ਜਾਣਾ ਚਾਹੀਦਾ ਹੈ।
ਨਹੀਂ ਨਹੀਂ, ਚੱਲ ਯਾਰ ਚੱਲ ਨਿਕਲ। ਰਾਮ।
ਰੋਹਿਤ, ਐਕਟਿਵਾ ਕਰਦੇ ਮਾੜੀ ਅੱਗੇ ਆ।
ਇਹ ਬੱਚੇ
ਮੁੰਡਾ ਕੁੜੀ।
ਹਾਂਜੀ ਹਾਂਜੀ।